ਤੁਹਾਡੀ ਨੀਅਤ ਸਾਫ਼ ਹੈ ਤੇ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈ ਜੇ ਤੁਹਾਡੀ ਨੀਅਤ ਖਰਾਬ ਹੈ ਜਿੱਥੋਂ ਮਰਜੀ ਜਲ ਹੈ ਉਹ ਤੁਸੀਂ ਤੇ ਉਹਨੂੰ ਵੀ ਯਾਰ ਬਣਾ ਦੇਣਾ ਹੈ ਬੰਦੇ ਦੀ ਨੀਅਤ ਖਰਾਬ ਹੋਵੇ ਤੇ ਅਮਰਤ ਨੂੰ ਵੀ ਯਾਰ ਬਣਾ ਦਿੰਦਾ ਹੈ ਨੀਅਤ ਸਾਫ਼ ਹੋਵੇ ਤੇ ਯਾਰ ਨੂੰ ਵੀ ਅਮਰਤ ਕਰ ਦਿੰਦਾ ਹੈ ਸਮਝ ਲੱਗੀ ਨੀਅਤ ਸਾਫ਼ ਖੁਸ਼ ਰਹੁ ਕਿਸਦਾ ਵੀ ਧੀ ਪੁੱਤ ਤਰੱਕੀ ਕਰੇ ਕਿਸਦੇ ਘਰ ਕੋਈ ਨੁਕਸਾਨ ਹੋਵੇ ਤੇ ਖੁਸ਼ ਨਾ ਹੋਵੇਂ ਦੁਸ਼ਮਣ ਤੁਹਾਡੀ ਕਿਸੇ ਪਿੰਡ ਚ ਨਹੀਂ ਨਾ ਬਣਦੀ ਕਿ ਇਹਦੀ ਫਸਲ ਨੂੰ ਅੱਗ ਲੱਗੀ ਆ ਨਾ ਭਵੇਂ ਤੋੜਨ ਉਹਦੀ ਨਹੀਂ ਬਣਦੀ ਦੁੱਖ ਮਨਾਓ ਯਾਰ ਭਵੇਂ ਵਿਚਾਰ ਧਾਰ ਸਾਡੇ ਟਕਰਾਵਾ ਪਰ ਮਸਾਂ ਵਿਚਾਰੇ ਨੇ 4 ਕਿਲੇ ਫਸਲ ਪੈਦਾ ਕੀਤੀ ਸੀ ਤੇ ਜੇ ਤੁਸੀਂ ਲੁੱਟੀਆਂ ਪਾਉਂਦੇ ਜੇ ਨਾ ਤੇ ਗੁਰਦੁਆਰੇ ਕੱਲੀ ਕੱਲੀ ਪੌੜੀ ਤੇ ਮੱਥਾ ਟੇਕੀ ਜੋ ਆਣ ਕੇ ਸਤਨਾਮ ਤੇ ਜਿਹੜੇ ਇਦਾਂ ਦੇ ਪਖੰਡੀ ਹੁੰਦੇ ਨਾ ਉਹ ਇੱਕ ਥਾਂ ਤੇ ਨਹੀਂ ਮੱਥਾ ਟੇਕਦੇ ਪਹਿਲਾਂ ਸਾਹਮਣੇ ਟੇਕਦੇ ਆ ਫਿਰ ਸੱਜੇ ਟੇਕਦੇ ਆ ਫਿਰ ਖੱਬੇ ਟੇਕਦੇ ਆ ਉਹ 12 13 ਵਾਰ ਮੱਥਾ ਟੇਕਦੇ ਆ ਕਿਉਂਕਿ ਗੁਲਾਮ ਹੀ ਇਹਨੇ ਕੀਤੇ ਆ